अब खाना खा करके मैं सुहा हुआ था वो भी मोबाइल देख रहा था 12 बजे के बाद में कब हो गया अंदर मैं देखा नहीं सुबह पर 6 बजे जा करके देखा था लटका हुआ है आप तो ये गेम खेल रहा था मोबाइल में क्या जमा रहा था अब का बात है का खेलते रहता है गेम खेलते लेगा और क्या खेलेगा गेम में खेलता है तो कोई नहीं किसी के साथ नहीं है ਮੈਂ ਤਾਂ ਮਾਨਾ ਕਰਤਾ ਹਾਂ ਮੈਂ ਤਾਂ ਸੋਚਦਾ ਹਾਂ ਕਿ ਦਿਹਾੜੀ ਜਾਣੇ ਪਰਤਾ ਹੈ ਬੱਚੇ ਤਿੰਨ ਨੂੰ ਪਾਲਣਾ ਹੈ ਉਹ ਕਿਹੜੀ ਕਲਾਸ ਵਿੱਚ ਪੜ੍ਹਦਾ ਹੈ ਉਹ 9ਵੀਂ ਵਿੱਚ 8ਵੀਂ ਪਾਸ ਹੈ 9ਵੀਂ ਵਿੱਚ ਛੱਡ ਦਿਆ ਹੈ ਇਹ ਅੱਜ ਮਾਰਨਿੰਗ ਦੀ ਸਾਨੂੰ ਕੰਪਲੇਂਟ ਮਿਲੀ ਹੈ ਕਿ ਇੱਕ ਲੜਕਾ ਸੀ ਜਿਸ ਦੀ ਉਮਰ ਤਕਰੀਬਨ 16 ਸਾਲ ਸੀਗੀ ਚਾਂਦ ਪੁੱਤਰ ਸੁਰੇਸ਼ ਚੋਬੇ ਵਾਸੀ ਸੁੰਦਰ ਨਗਰ ਜੈਲਦਰ ਮਹੱਲਾ ਜੈਪੁਰਾ ਰੋਡ ਇਹ ਨੇ ਘਰ ਦੇ ਵਿੱਚ ਹੀ ਆਪਣੇ ਕਮਰੇ ਦੇ ਵਿੱਚ ਪੱਖੇ ਦੇ ਨਾਲ ਫਾਹਾ ਲੈ ਕੇ ਸੁਸਾਈਡ ਕਰਕੇ ਆਪਣੀ ਜਿਹੜੀ ਜੀਵਨ ਈਲਿਆ ਨੂੰ ਖਤਮ ਕਰ ਲਿਆ ਇਹ ਫਾਦਰ ਵੱਲੋਂ ਸਾਨੂੰ ਕੰਪਲੇਨ ਮਿਲੀ ਸੀ ਅਸੀਂ ਮੌਕੇ ਤੇ ਗਏ ਤੇ ਚੀਜ਼ ਨੂੰ ਵੈਰੀਫਾਈ ਕੀਤਾ ਜੋ ਇਹਦੀ ਡੈਥ ਹੈ ਸੁਸਾਇਡ ਕਰਕੇ ਹੀ ਹੋਈ ਹੈ ਤੇ ਸਾਰਾ ਇਹਦੇ ਪਰਿਵਾਰਕ ਮੈਂਬਰਾਂ ਤੋਂ ਵੈਰੀਫਾਈ ਕੀਤਾ ਜੋ ਗੱਲ ਸਾਡੇ ਸਾਹਮਣੇ ਆਈ ਹੈ ਜਜੋ ਸਾਨੂੰ ਪਤਾ ਲੱਗਿਆ ਉਹ ਇਹ ਹੀ ਹੈ ਕਿ ਇਹਦੇ ਮਦਰ ਤੇ ਇਹਦੇ ਜਿਹੜੇ ਫਾਦਰ ਦਾ ਡਿਸਪਿਊਟ ਚੱਲਦਾ ਸੀ ਦੋਨੋਂ ਅਲੱਗ-ਅਲੱਗ ਰਹਿੰਦੇ ਸੀ ਜਿਹਦੇ ਕਰਕੇ ਲੜਕਾ ਜਿਹੜਾ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਡਿਪਰੈਸ਼ਨ ਹੋਣ ਕਰਕੇ ਉਹਨੇ ਇਹ ਸਟੈਪ ਚੁੱਕਿਆ ਇਹ ਲੜਕੇ ਨੇ ਕੁਝ ਟਾਈਮ ਪਹਿਲਾਂ 9ਥ ਕਲਾਸ ਤੋਂ ਬਾਅਦ ਪੜ੍ਹਾਈ ਜਿਹੜੀ ਛੱਡ ਦਿੱਤੀ